ਤੌਰ ਤੇ ਵੀ ਜੋ ਚੱਲ ਰਿਹਾ ਹੈ ਅ ਜਿਸ ਤਰਾ ਭਾਜਪੀ ਜਿਹੜੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ ਧਰਮ ਦੀ ਵੀ ਨਫ਼ਰਤ ਵਾਲੀ ਰਾਜਨੀਤੀ ਕਰਦੀ ਹੈ ਤੇ ਉਹ ਆਪਣੇ ਫੁੱਲ ਫਲੋ ਦੇ ਵਿੱਚ ਹੈ ਹੁਣ ਪੰਜਾਬ ਦੇ ਵਿੱਚ ਉਹ ਧਰਮ ਦੇ ਨਾਂ ਤੇ ਭੜਕਾਉਣ ਦੀ ਜਾਂ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਇੱਕ ਐਸੀਆਂ ਕਨੌਣੀਆਂ ਹਰਕਤਾਂ ਕਰਕੇ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਸ਼ੀ ਜੀ ਦਾ ਜਿਹਦਾ ਮਾਈਕ ਵੀ ਨਹੀਂ ਚੱਲਦਾ ਪਰ ਉਹਦੀ ਜਿਹੜੀ ਆਵਾਜ਼ ਹੈ ਰੋਲੇ ਰੱਪੇ ਚ ਉਹਦੇ ਉੱਤੇ ਸਬਟਾਈਟਲ ਆਪਣੀ ਮਰਜ਼ੀ ਦੇ ਦੇ ਕੇ ਤੇ ਗੋਸ਼ਿਸ਼ ਕਿ ਜਿਹੜੇ ਦੇਖੋ ਜੀ ਗੁਰੂ ਸਾਹਿਬ ਦੀ ਜਿਹੜੀ ਹੈ ਬੇਅਦਬੀ ਹੋਈ ਹੈ અપਮਾਨਜਨਕ ਜਦ ਕੇ ਫੋਰੈਂਸਿਕ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਉਹਦੀ ਜਾਂਚ ਕਰਾਈ ਹੈ ਉਹਦੇ ਚ ਉਹਨਾਂ ਨੇ ਗਰੂ ਲਫਜ਼ ਬੋਲੇ ਨਹੀਂ ਹੋਏ ਇੱਥੋਂ ਉਹਨਾਂ ਦੀ ਬੀਜੇਪੀ ਦੀ ਘਟੀਆਂ ਮਾਨਸਿਕਤਾ ਜਾਂ ਇਸ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਕਰਦੇ ਰਹੇ ਨੇ ਜਿਵੇਂ ਡਬਿੰਗ ਕਰ ਲੈਂਦੇ ਆ ਮਤਲਬ ਨਾਰਾ ਕੋਈ ਹੋਰ ਹੁੰਦਾ ਉਹ ਤੇ ਡਬਿੰਗ ਕੋਈ ਹੋਰ ਕਰ ਲੈਂਦੇ ਇਸ ਤੋਂ ਪਹਿਲਾਂ ਕਈ ਚੈਨਲਾਂ ਤੇ ਵੀ ਇਲਜ਼ਾਮ ਲੱਗੇ ਕਿ ਉਹਨਾਂ ਨੇ ਦਿਖਾਇਆ ਕੁਝ ਹੋਰ ਬੋਲਿਆ ਕੁਝ ਹੋਰ ਗਿਆ ਸੀਗਾ ਬਿਲਕੁਲ ਸੇਮ ਇਹਨਾਂ ਦੀ ਪਾਲਿਸੀ ਪਹਿਲਾਂ ਤੋਂ ਚੱਲਦੀ ਆ ਰਹੀ ਕਿ ਲੋਕਾਂ ਨੂੰ ਭੜਕਾਓ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦਿਓ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦੇ ਆ ਸੀ ਕਿ ਅਸਲ ਚ ਬੇਅਦਬੀ ਉਹਨਾਂ ਨੇ ਕੀਤੀ ਹੈ ਗੁਰੂਆਂ ਦਾ ਸਬਟਾਈਟਲ ਦੇ ਵਿੱਚ ਨਾਮ ਪਾ ਕੇ ਨਾ ਤਾਂ ਕੋਈ ਰਿਕਾਰਡ ਤੇ ਗਈ ਹੈ ਉਹ ਗੱਲ ਨਾ ਕੋਈ ਜੇ ਉਹ ਰਿਕਾਰਡ ਤੇ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਪੀਕਰ ਨੂੰ ਤੇ ਉਹਨਾਂ ਨੇ ਬਸ ਇਹੋ ਜਿਹਾ ਕੁਝ ਕਰਨਾ ਹੈ ਹੁਣ ਆਉਣ ਵਾਲੇ 8-10 ਮਹੀਨੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਕਰਨ ਲਿਓ ਕਿਉਂਕਿ ਉਹਨਾਂ ਕੋਲੇ ਹੋਰ ਕੁਝ ਹੈ ਹੀ ਨਹੀਂ ਆਦਰਵਾਇਸ ਤਾਂ ਉਹ ਇੰਨਾ ਐਂਟੀ ਪੰਜਾਬ ਨੇ ਇੰਨਾ ਪੰਜਾਬੀਆਂ ਨੂੰ ਨਫ਼ਰਤ ਕਰਦੇ ਆ ਕਦੇ ਉਹ ਚੰਡੀਗੜ੍ਹ ਦਾ ਮੁੱਦਾ ਕਦੇ ਉਹ BBMP ਦੇ ਵਿੱਚ ਪੰਜਾਬ ਦੇ ਹੱਕ ਖੋਹਦੇ ਆ ਕਦੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਤੇ ਕਦੇ ਉਹ ਸਾਡੇ ਚੱਕੀ ਰੋਕਦੇ ਆ 26 ਜਨਵਰੀ ਤੇ 15 ਅਗਸਤ ਤੇ ਚੱਕੀ ਨਹੀਂ ਅਸੀਂ ਪੰਜਾਬ ਦੀ ਪਾਣੀ ਵਿੱਚੋਂ ਫਿਰ ਜਦੋਂ ਵਿਰੋਧ ਹੁੰਦਾ ਹੈ ਫਿਰ ਜਦੋਂ ਲੋਕ ਜਾਂ ਸੰਸਥਾਵਾਂ ਜਾਂ ਐਨ ਜੀਓਜ਼ ਵਿਰੋਧ ਕਰਦੇ ਨੇ ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਜਾਂਦੇ ਔਰ ਸਭ ਤੋਂ ਵੱਡਾ ਔਕੜ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਕੈਪਟਨ ਮਰਿੰਦਰ ਜੀ ਚਲੋ ਕੈਪਟਨ ਮਰਿੰਦਰ ਦਾ ਚਲੋ ਫਿਰ ਵੀ ਉਗਾ ਜਲ ਮੈਂ ਤਾਂ ਨਵੇੜੀ ਬੈਠਾ ਕੰਮ ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ ਇੰਨਾ ਝੂਠ ਬਲਵਾਉਂਦੇ ਨੇ ਵੀ ਉਹਨਾਂ ਦੇ ਬੁੱਲ ਕੰਬਣ ਲੱਗ ਜਾਂਦੇ ਆ ਰਵਨੀਤ ਬਿੱਟੂ ਹਨਾ ਉਹਨਾਂ ਤੋਂ ਮਤਲਬ ਜੋ ਜਿਸਕੇ ਸੰਬੰਧਾਉ ਨਾ ਤਾਂ ਪ੍ਰਚਾਰ ਕਰਾਇਆ ਜਾਂਦਾ ਤੇ ਇੱਕ ਤੁਸੀਂ ਹੋਰ ਦੇਖਿਆ ਹੋਊਗਾ ਪਿਛਲੇ 3-4 ਦਿਨਾਂ ਤੋਂ ਕਾਂਗਰਸ ਅਕਾਲੀ ਦਲ ਤੇ ਬੀਜੇਪੀ ਐਂ ਲੱਗਦਾ ਜਿਵੇਂ ਇੱਕੋ ਹੀ ਪ੍ਰੈਸ ਨੋਟ ਜਾਰੀ ਕਰ ਦੇਣੇ ਵੀ 2:00 ਵਜੇ ਮੈਂ ਕਰ ਲੂੰਗਾ 3:00 ਵਜੇ ਤੁਸੀਂ ਕਰ ਲਿਓ ਪ੍ਰੈਸ ਪ੍ਰੈਸ ਕਾਨਫਰੰਸ 4:00 ਵਜੇ ਫਿਰ ਉਹਨਾਂ ਨੂੰ ਫੜਾ ਦਾਂਗੇ ਪ੍ਰੈਸ ਨੋਟ ਦੀ ਸ਼ਬਦਾਵਲੀ ਵੀ ਸੇਮ ਹੈ ਕਮੇ ਡੰਡੀਆਂ ਵੀ ਨਹੀਂ ਬਦਲਦੀ ਬਾ ਭਗਵਾਨ ਤੁਮਨ ਦੇ ਬ੍ਰਤ ਬੋਲਣ ਵਾਲਾ ਉਹ ਕਿਸ ਤਰ੍ਹਾਂ ਕਿਲ ਕਿਲ ਕੇ ਉਹ ਬੋਲ ਰਹੇ ਨੇ ਮਤਲਬ ਇਥੋਂ ਇਹ ਉਹਨਾਂ ਦੀ ਫਰਸਟ੍ਰੇਸ਼ਨ ਉਹਨਾਂ ਦੀ ਜਿਹੜੀ ਅੰਦਰਲੀ ਪੜਾਅਸ ਨਿਕਲ ਰਹੀ ਹੈ ਹਨਾ ਤੇ ਆਤਿਸ਼ੀ ਹੋਰਾਂ ਦਾ ਜਿਹੜਾ ਵੀਡੀਓ ਨੂੰ ਟੈਂਪਰ ਕਰਕੇ ਐਦਾਂ ਕਰਨਾ ਬਹੁਤ ਹੀ ਨਿੰਦਣਯੋਗ ਹੈ ਮਲ ਪੰਜਾਬ ਦੇ ਵਿੱਚ ਕਦੇ ਵੀ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾ ਸਕੇ ਤੇ ਨਾ ਹੀ ਭੈਣ ਕਦੇ ਸਾਡੀ ਸਾਡੀ ਸੋਸ਼ਲ ਬੌਂਡਿੰਗ ਸਾਡਾ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਸਟਰੋਂਗ ਹੈ ਕਿ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਨੇ ਤੋੜਨ ਦੀਆਂ ਪਰ ਪੰਜਾਬੀ ਜਿਹੜੇ ਅਸੀਂ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਅਸੀਂ ਸ਼ਾਂਤੀ ਪਸੰਦ ਲੋਕਾਂ ਇਹ ਕਿਤੇ ਹੋਰ ਆਪ ਦਾ ਇੱਧਰ ਉੱਧਰ ਕਰ ਲੈਂਦੇ ਹੋਣਗੇ ਆਪ ਦਾ ਕਦੇ ਯੂਪੀ ਚ ਰੌਲਾ ਪਾਏ ਬੈਠੇ ਹੁੰਦੇ ਨੇ ਕਦੇ ਬੰਗਾਲ ਚ ਰੌਲਾ ਪਾਏ ਬੈਠੇ ਹੁੰਦੇ ਨੇ ਹੈਨਾ ਤੇ ਪਰ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ ਆਮ ਆਦੀ ਪਾਰਟੀ ਦੀ ਸੈਕੂਲਰ ਸਰਕਾਰ ਹੈ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਪਰ ਬੀਜੇਪੀ ਵਾਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਝੋਂ ਫਰੈਂਸਿਕ ਜਾਂਚ ਦੇ ਵਿੱਚ ਉਹ ਕਲੀਅਰ ਹੋ ਚੁੱਕੀ ਹੈ ਜਿਹੜੀ ਵੀਡੀਓ ਕਿ ਉਹਦੇ ਵਿੱਚ ਗੁਰੂ ਗੁਰੂਆਂ ਦਾ ਨਾਮ ਹੀ ਨਹੀਂ ਲਿਆ ਗਿਆ ਹਾਲਾਂਕਿ ਡਿਬੇਟ ਜੇ ਇਹ ਗੁਰੂਆਂ ਨੂੰ ਪਿਆਰ ਕਰਦੇ ਹੁੰਦੇ ਪ੍ਰਧਾਨ ਮੰਤਰੀ ਜੀ ਨੂੰ ਮੈਂ ਮ ਮੈਂ ਟਾਈਮ ਮੰਗ ਮੰਗ ਥੱਕ ਗਿਆ ਜੀ ਕਿ 350 ਸਾਲਾ ਆਨੰਦਪੁਰ ਸਾਹਿਬ ਮਨਾਉਣਾ ਹੈ ਕਿਰਪਾ ਕਰਕੇ ਮੈਨੂੰ ਟਾਈਮ ਦੇ ਦਿਓ ਮੈਂ ਕਾਰਡ ਦੇਣਾ ਆਉਣਾ ਹੈ ਮੈਂ ਤੁਹਾਨੂੰ ਸੱਦਾ ਪੱਤਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਆਓ ਇੱਥੇ ਨਹੀਂ ਟਾਈਮ ਦਿੱਤਾ ਜੇ ਇੰਨਾ ਕਰਦੇ ਹੁੰਦੇ ਨਾ ਉਹ ਤੋਂ ਟਾਈਮ ਹੀ ਦੇ ਦਿੰਦੇ ਉਹਨਾਂ